ਵਧੀਆ ਜੀ, ਬਹੁਤ ਵਧੀਆ। ਅੱਜ ਦਾ ਦਿਨ ਮਸਾਂ ਹੀ ਲਿਆਂਦਾ।
ਝੰਡੇ ਲਹਿਰਾਏ ਜਾ ਰਹੇ ਆ, ਰੰਗ ਲਗਾਏ ਜਾ ਰਹੇ ਆ। dimpy dhillon ਦੇ ਘਰ ਦੇ ਹਾਲਾਤ ਦਿਖਾ ਰਹੇ ਆ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਇਸ ਵਕਤ।
ਨਜ਼ਾਰਾ ਹੀ ਆ ਗਿਆ। ਗਿੱਦੜਬਾਹੇ ਦੇ ਲੋਕਾਂ ਨੇ ਜੋ ਹਲਕਿਆਂ ਨੇ ਇਤਕੀ ਸਾਥ ਦਿੱਤਾ ਹੈ, 12 ਸਾਲ ਦਾ ਬਨਵਾਸ ਕੱਟ ਰਹੇ ਸੀ, ਉਹ ਬਨਵਾਸ ਅੱਜ ਖਤਮ ਕਰਤਾ।
ਦਾ ਚਾਅ ਨਹੀਂ ਜਿੰਨਾ ਸਾਡੇ ਬਾਈ ਦਾ ਚਾਅ, ਪੜਾਕੇ ਪਾਵਾਂਗੇ ਹੁਣ।
ਉਹ ਮਖਾ ਚੜ੍ਹਦੀ ਕਲਾ dimpy ਦੇ ਨਾਲ, ਬਾਈ ਦੇ ਨਾਲ ਅਸੀਂ 30 ਸਾਲ ਹੋ ਗਏ ਖੜਿਆਂ ਨੂੰ ਬਾਈ ਦੇ ਨਾਲ, ਚੜ੍ਹਦੀ ਕਲਾ ਜਮਾ।
ਬਿਆਨ ਕਰ ਨਹੀਂ ਸਕਦੇ ਆਪਣੀ। ਇਸ ਪਲ ਦਾ ਸਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਪਿਛਲੀ ਵਾਰ ਵੀ ਅਸੀਂ ਜਿੱਤਦੇ ਜਿੱਤਦੇ ਹਾਰ ਦਾ ਸਾਹਮਣਾ ਕਰਨਾ ਪਿਆ, ਲੇਕਿਨ ਐਤਕੀ ਜਿਹੜਾ ਮਾਲਕ ਨੇ ਰੰਗ ਲਾਇਆ।
ਨਹੀਂ ਪੱਕਾ ਹੀ ਬਾਈ, ਯਾਰੀਆਂ ਕਮਾਈਆਂ ਯਾਰ, ਯਾਰੀ ਆ, ਯਾਰੀ ਦਾ ਵੀ ਰੱਬ ਵਰਗੀ ਯਾਰੀ ਹੁੰਦੀ ਹੈ ਯਾਰੀ।
ਇਹਦੇ ਵਰਗੇ ਐਮਐਲਏ ਸਾਰੇ ਹਲਕਿਆਂ ਨੂੰ ਚਾਹੀਦੇ। ਐਡਾ ਉਮੀਦਵਾਰ ਬੰਦਾ, ਬਹੁਤ ਹੀ ਚੰਗਾ ਬੰਦਾ ਇਹਦੇ।
ਬਾਈ ਗੱਲਬਾਤ ਆ ਪੂਰੀ ਘੈਂਟ ਆ।
ਸਿਰਾ ਲੱਗ ਗਿਆ,
ਸਿਰਾ ਲੱਗ ਗਿਆ ਬਾਈ, ਰੱਬ ਨੇ ਵੀ ਸੁਣੀ ਹੈ ਤਾਂ।
ਰਾਜਾ ਹੁਣ ਤਾਂ ਜਿੰਨਾ ਮਰਜ਼ੀ ਜ਼ੋਰ ਲਾ ਲੇ, ਉਹ ਤਾਂ ਜੈਕਾਰੇ ਬੋਲ ਪਏ ਤਾਂ ਬੋਲ ਪਏ।
ਔਖੀ ਨਹੀਂ ਪਹਿਲਾਂ ਸਾਰੇ ਇੱਕੇ ਪੈਸਾ ਰਾਜੇ ਤੇ ਤਾਂ ਲਈ ਆ।
ਚੱਕ ਤੇ ਫੱਟੇ ਆ।
ਕਿਉਂ ਵੀ ਦੁੱਧ ਮੱਖੀ ਕੱਢਤੀ ਜਾਵਾਂ ਬਾਹਰ।
ਵੋਟ ਆਮ ਆਦਮੀ ਪਾਰਟੀ ਨੂੰ ਪਈ ਹੈ ਜਾਂ dimpy dhillon?
dimpy dhillon ਨੂੰ ਪਈ ਹੈ ਜੀ ਵੋਟ।
dimpy dhillon
ਸਾਰੇ ਵਾਟੇ ਨਾਲ, ਹਾਂ dimpy dhillon.
Dimpy Dhillon ਦੇ ਘਰ ਦੇ ਕੋਲੇ ਖੜੇ ਆ, ਹੋਲੀਆਂ ਖੇਡੀਆਂ ਜਾ ਰਹੀਆਂ, ਢੋਲ ਢਮੱਕੇ ਚੱਲ ਰਹੇ ਆ, ਭੰਗੜੇ ਪੈ ਰਹੇ ਆ। ਇਧਰੋਂ ਕਈ ਲੋਕ ਵੀ ਆ ਰਹੇ ਆ, dimpy dhillon ਦੇ ਘਰ ਵੱਲ ਜਾ ਰਹੇ ਆ। ਬਹੁਤ ਹੁੱਲਾ ਹਲਾਰਾ ਹੋ ਰਿਹਾ ਹੈ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਠੀਕ ਆ ਜੀ, ਠੀਕ ਆ।
ਕਿਵੇਂ ਲੱਗਦਾ ਫਿਰ dimpy dhillon ਜੀ ਹਰੇ ਕੁਛ ਕੁ ਜਿਹੜੇ ਰਾਉਂਡ ਆ ਹਜੇ ਬਾਕੀ ਪਏ ਆ, ਪਰ ਅੱਗੇ ਚੱਲ ਰਹੇ ਆ?
ਬਾਈ ਗੱਲਬਾਤ ਆ ਪੂਰੀ ਘੈਂਟ ਆ।
ਸਿਰਾ ਲੱਗ ਗਿਆ,
ਸਿਰਾ ਲੱਗ ਗਿਆ ਬਾਈ, ਰੱਬ ਨੇ ਵੀ ਸੁਣੀ ਹੈ ਜੀ ਤਾਂ।
ਰੱਬ ਨੇ ਸੁਣੀ। ਹਾਂ। ਕਿਵੇਂ ਬਾਈ?
ਵਧੀਆ ਬਾਈ, ਟਿੱਡੇ ਟਿੱਡੇ ਆ।
ਠੀਕ ਹੈ। ਇਹ ਫਿਰ ਬਾਈ ਬਹੁਤ ਲੰਮੇ ਸਮੇਂ ਬਾਅਦ ਹਜੇ ਮੈਨੂੰ ਲੱਗਦਾ ਵੀ ਸੁਣੀ ਜਾ ਸਕਦੀ ਹੈ, ਕਿਉਂਕਿ ਹਜੇ ਕੁਛ ਕੁ ਰਾਉਂਡ ਬਾਕੀ ਹੈ।
ਪਤਾ ਕੀ ਗੱਲ ਹੈ ਬਾਈ, ਹਾਂ ਨਹੀਂ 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 ਪੱਕਾ ਹੀ ਬਾਈ, ਯਾਰੀਆਂ ਕਮਾਈਆਂ ਯਾਰ, ਯਾਰੀ ਆ, ਯਾਰੀ ਦਾ ਵੀ ਰੱਬ ਵਰਗੀ ਯਾਰੀ ਹੁੰਦੀ ਹੈ, ਯਾਰੀ ਕਮਾਈ ਹੈ ਬਾਈ ਨਾ ਯਾਰ।
ਅੱਛਾ, ਪਿਆਰ ਹੈ, ਤਾਂ ਆਰੋ ਤੁਹਾਨੂੰ ਉਧਰ dimpy dhillon ਜੀ ਦੇ ਬਾਰ ਦੇ ਅੱਗੇ ਵੀ ਲੈ ਚੱਲਦੇ ਆ।
ਹਾਂ, ਪਿਆਰ ਆ ਫੁੱਲ ਬਟਾ।
ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰੰਗ ਲੱਗੇ ਹੋਏ ਆ, ਭੰਗੜੇ ਪੈ ਰਹੇ ਆ, ਢੋਲ ਢਮੱਕੇ ਚੱਲ ਰਹੇ ਆ, ਮੁੰਡੇ ਇਧਰੋਂ ਰੰਗ ਨਾਲੋਂ ਲਿਬੜੇ ਆ ਰਹੇ ਆ। ਤਾਂ ਇਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਤਸਵੀਰ ਜ਼ਰੂਰ ਦਿਖਾ ਦਿਓ ਜੇ, dimpy dhillon ਦੇ ਬਾਹਰ ਦੀ ਇਹ ਤਸਵੀਰ ਹੈ। ਤਾਂ ਇੱਧਰ ਵੇਖ ਸਕਦੇ ਹੋ ਪਿਛਲੇ ਪਾਸੇ। ਤਾਂ ਬਾਈ ਕਿਵੇਂ ਹੋ, ਠੀਕ ਹੋ?
ਬਹੁਤ ਵਧੀਆ।
ਕਿਵੇਂ ਲੱਗਦਾ ਫਿਰ?
ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ। ਗਿੱਦੜਬਾਹੇ ਦੇ ਲੋਕਾਂ ਨੇ ਜੋ ਹਲਕਿਆਂ ਨੇ ਐਤਕੀ ਸਾਥ ਦਿੱਤਾ ਹੈ, 12 ਸਾਲ ਦਾ ਬਨਵਾਸ ਕੱਟ ਰਹੇ ਸੀ, ਉਹ ਬਨਵਾਸ ਅੱਜ ਖਤਮ ਕਰਤਾ। ਗਿੱਦੜਬਾਹੇ ਵਾਸਤੇ ਦੀਵਾਲੀ ਦਾ ਟਾਈਮ ਹੈ।
ਕੀ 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 ਬਾਈ ਇੱਕ ਮਿੰਟ ਯਾਰ, ਕੀ ਲੱਗਦਾ ਫਿਰ ਜਿਵੇਂ ਇਹ ਜਿਹੜਾ ਗੜ੍ਹ ਕਹਿ ਸਕਦੇ ਆ ਕਾਂਗਰਸ ਦਾ ਗੜ੍ਹ ਸੀ, ਅੱਗੇ ਇੱਥੋਂ ਰਾਜਾ ਜੀ ਦੋ ਤਿੰਨ ਵਾਰ ਜੇਤੂ ਰਹੇ ਆ, ਕਿਵੇਂ ਦੇਖਦੇ ਹੋ?
ਤੇ 12 ਸਾਲ 'ਚ ਵੜਿੰਗ ਸਾਹਿਬ ਇੱਥੋਂ ਵਿਧਾਇਕ ਰਹੇ ਆ, ਪਰ ਗਿੱਦੜਬਾਹੇ ਦੇ ਲੋਕ ਟਹਿਲਾਂ ਤੋਂ ਇਲਾਵਾ ਉਹਨਾਂ ਨੇ ਕੀਤਾ ਕੁਛ ਨਹੀਂ, ਜਿਹਦਾ ਨਤੀਜਾ ਅੱਜ ਦੇਖ ਰਹੇ ਆ ਵੀ 30,000 ਤੋਂ ਪਲੱਸ ਵੋਟ ਤੋਂ ਭਾਈ ਜੀ ਜਿੱਤਣ ਜਾ ਰਹੇ ਆ।
ਤਾਂ ਉਧਰ ਗੱਲਬਾਤ ਕਰ ਲਈ ਆਵਾਜ਼। ਤਾਂ ਬਾਬਾ ਜੀ ਕਿਵੇਂ ਹੋ?
ਉਹ ਮੈਂ ਕਿਹਾ ਚੜ੍ਹਦੀ ਕਲਾ dimpy ਦੇ ਨਾਲ, ਬਾਈ ਦੇ ਨਾਲ ਅਸੀਂ 20 ਸਾਲ ਹੋ ਗਏ ਖੜਿਆਂ ਨੂੰ ਬਾਈ ਦੇ ਨਾਲ, ਚੜ੍ਹਦੀ ਕਲਾ ਜਮਾਂ।
ਇੱਕ ਕੱਲਾ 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 ਜਾਣਾ ਬੋਲੋ, ਕਿਵੇਂ ਮਹਿਸੂਸ ਹੋ ਰਿਹਾ ਫਿਰ?
ਬਹੁਤ ਖੁਸ਼ੀ ਆਈ ਸਾਨੂੰ। ਸਾਡੀ ਦੋ ਦੋ ਵਾਰੀ ਦੀ ਇਸ ਤੋਂ ਪਹਿਲਾਂ ਢਿੱਲੋਂ ਸਾਹਿਬ ਹਾਰ ਚੁੱਕਾ ਸੀ, ਪਰ ਅੱਜ ਜਿੱਤ ਕੇ ਹੋਈ ਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆਈ।
ਤਾਂ ਆ ਜਾਓ ਇਧਰ। ਹਾਂਜੀ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ ਜੋ ਮੰਡੀ ਦਾ ਬੰਦਾ ਬਣਿਆ। 2 ਸਾਲ ਪਹਿਲਾਂ ਦੋ ਵਾਰੀ ਹਾਰ ਚੁੱਕਿਆ ਸੀ ਜੀ, ਮੰਡੀ ਦਾ ਬੰਦਾ ਕੋਈ ਨਹੀਂ ਸੀ ਹਾਂ, ਸਾਨੂੰ ਮੰਡੀ ਦਾ ਪਹਿਲੇ ਐਮਐਲਏ ਹੋਊਗਾ ਜਿਹੜਾ ਬਣਿਆ ਹੈ ਮੰਡੀ ਚੋਂ।
ਜੀ। ਗਿੱਦੜਬਾਹਾ ਦਾ ਪੂਰਾ ਵਿਕਾਸ ਹੋਊਗਾ, ਸਾਡੇ ਆਪ ਦਾ gidderbaha ਦਾ ਐਮਐਲਏ ਜੀ।
ਹਾਂ, ਬਹੁਤ ਤਗੜਾ
ਜੀ, ਤਾਂ ਡਿੰਪੀ ਦੇ ਪਿਆਰ ਪਿਆਰ ਕਰਨ ਵਾਲੇ dimpy Dhillon, ਠੀਕ ਹੈ।
dimpy dhillon ਜਿੰਦਾਬਾਦ, dimpy dhillon ਜਹਾਂ।
ਤਾਂ ਡਿੰਪੀ ਦੇ ਪਿਆਰ ਕਰਨ ਵਾਲਿਆਂ ਦੀ ਭੀੜ ਦੇਖ ਸਕਦੇ ਹੋ ਤੁਸੀਂ, ਬਹੁਤ ਜਣੇ ਘਰ ਦੇ ਵਿੱਚ ਜਾ ਰਹੇ ਆ, ਸ਼ਾਟ ਚਲਾਏ ਜਾ ਰਹੇ ਆ। ਤਾਂ ਦੇਖ ਸਕਦੇ ਹੋ ਇਸ ਵਕਤ dimpy dhillon ਦੇ ਘਰ ਦੇ ਹਾਲਾਤ ਹੈ ਇਹ। ਤੇ ਇਸ ਵਕਤ ਹੋਲੀ ਹੋਲੀ ਖੇਡ ਖੇਡ ਕੇ ਆ ਰਹੇ ਆ। ਤਾਂ ਬਾਈ ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਜੀ।
ਬਹੁਤ ਵਧੀਆ, ਬਾਈ। ਹਜੇ ਇੱਕ ਦੋ ਰਾਉਂਡ ਬਾਕੀ ਹੈ, ਡਿੰਪੀ ਜੀ ਅੱਗੇ ਚੱਲ ਰਹੇ ਆ, ਕੀ ਲੱਗਦਾ?
ਸਾਨੂੰ ਨਹੀਂ, ਸਾਨੂੰ ਐਂ ਲੱਗਦਾ ਸਾਡੇ ਡਿੰਪੀ ਸਾਹਿਬ ਇੱਥੋਂ ਜਿੱਤ ਜਾਣ।
ਹਾਂ ਜੀ,
ਇਹਦੇ ਵਰਗੇ ਐਮਐਲਏ ਸਾਰੇ ਹਲਕਿਆਂ ਨੂੰ ਚਾਹੀਦੇ। ਐਡਾ ਉਮੀਦਵਾਰ ਬੰਦਾ, ਬਹੁਤ ਹੀ ਚੰਗਾ ਬੰਦਾ, ਇਹਦੇ ਵਰਗਾ ਬੰਦਾ ਆਪਾਂ ਨੂੰ ਹਲਕੇ ਦੇ ਵਿੱਚ ਮਿਲ ਜੇ ਤੇ ਹਲਕੇ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ।
ਜੀ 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 ਜੀ। ਤਾਂ ਆ ਜਾਓ ਇੱਧਰ, ਅੱਗੇ ਲੈ ਚੱਲਦੇ ਆ ਤੁਹਾਨੂੰ। ਬਾਈ ਕਿਵੇਂ ਮਹਿਸੂਸ ਹੋ ਰਿਹਾ ਫਿਰ?
ਬਹੁਤ ਵਧੀਆ ਵੀਰੇ ਮਹਿਸੂਸ ਹੋ ਰਿਹਾ।
ਸਾਰੇ ਲਿਬੜ ਗਏ ਰੰਗ ਦੇ ਨਾਲ, ਖੁਸ਼ੀ ਬਹੁਤ ਹੈ ਜੀ।
ਹਾਂਜੀ ਵੀਰੇ, ਖੁਸ਼ੀ ਬਹੁਤ ਅੱਜ। ਹਾਂਜੀ
ਇਹ ਬਈ ਕੀ ਲੱਗਦਾ, ਕਿਉਂਕਿ ਕਾਂਗਰਸ ਪਾਰਟੀ 12 ਸਾਲ ਇੱਥੇ ਰਹਿ ਚੁੱਕੀ ਆ, ਰਾਜਾ ਵੜਿੰਗ ਜੀ, ਇਸ ਵਾਰ ਜਿੱਤ ਬੜੇ ਮੁਸ਼ਕਲਾਂ ਦੇ ਨਾਲ ਮਿਲੀ, ਕਿਵੇਂ ਲੱਗਦਾ ਫਿਰ?
ਬਾਈ, dimpy dhillon ਦਾ gidderbaha ਚ ਅਕਸ਼ ਬਹੁਤ ਹੈ ਤੇ ਬੰਦਾ ਬਹੁਤ ਇਮਾਨਦਾਰ ਬੰਦਾ ਹੈ। ਠੀਕ ਹੈ ਜੀ, ਉੱਤੋਂ ਮੰਨ ਲਓ ਸਰਕਾਰ ਨਾਲ ਰਲ ਗਈ, ਦੋਨੇ ਗੱਲਾਂ ਰਲ ਗਈਆਂ ਜੀ।
ਜੀ, ਠੀਕ ਹੈ। ਤਾਂ ਆ ਜਾਓ ਇੱਧਰ, ਘਰ ਦੇ ਵਿੱਚ ਲੈ ਚੱਲਦੇ ਆ ਤੁਹਾਨੂੰ, ਮੈਂ ਹਾਲਾਤ ਦਿਖਾ ਦਿੰਨੇ ਆ ਜਿਹੜੇ ਡਿੰਪੀ ਜੀ ਨੂੰ ਪਿਆਰ।
ਕਾਕਾ ਜੀ, NYSS ਦਾ ਪ੍ਰੈਜ਼ੀਡੈਂਟ ਮੈਂ।
ਜੀ
ਹਾਂ, ਮੇਰਾ ਨਾਮ ਤਰਸੇਮ ਕੁਮਾਰ ਇਟਕਾਨ, ਮੈਂ NYSS ਦਾ ਪ੍ਰੈਜ਼ੀਡੈਂਟ ਪੰਜਾਬ ਹੈ ਜੀ।
ਜੀ ਜੀ
ਤੇ dimpy dhillon ਜਿੱਤੇ ਤੇ ਸਾਨੂੰ ਬਹੁਤ, ਬਸ ਅਸੀਂ ਦੱਸ ਨਹੀਂ ਸਕਦੇ, ਇੰਨੀ ਖੁਸ਼ੀ ਹੈ ਕਿ ਹਾਂਜੀ।
ਜੀ। ਹਲੇ ਵੈਸੇ ਕਲੀਅਰ ਨਹੀਂ ਹੋਇਆ, ਇੱਕ ਤੋਂ ਰਾਉਂਡ ਜਿਹੜੇ ਬਾਕੀ ਨੇ ਹਜੇ
ਨਹੀਂ, ਬਿਲਕੁਲ ਕਲੀਅਰ ਹੋ ਚੁੱਕਿਆ ਹੈ, 33,000 ਤੋਂ ਪਲੱਸ ਹੋ ਚੁੱਕਿਆ ਹੈ। ਇਸ ਤੋਂ ਬਾਅਦ ਕੀ ਹੋਏਗਾ?
ਜੀ।
ਰਾਜਾ ਹੁਣ ਤਾਂ ਜਿੰਨਾ ਮਰਜ਼ੀ ਜ਼ੋਰ ਲਾ ਲੇ, ਉਹ ਤਾਂ ਜੈਕਾਰੇ ਬੋਲ ਪਏ ਤਾਂ ਬੋਲ ਪਏ।
ਜਿਸ ਤਰੀਕੇ ਨਾਲ ਗਿੱਦੜਬਾਹੇ ਦੀ ਗੱਲ ਕਰ ਲਈਏ ਤਾਂ 12 ਸਾਲ ਰਾਜਾ ਵੜਿੰਗ ਜੀ ਰਹਿ ਚੁੱਕੇ ਆ, ਤਾਂ ਇਹਨੂੰ ਜਿੱਤਣਾ ਬੜਾ ਇੰਪੋਸੀਬਲ ਹੋਇਆ ਪਿਆ ਸੀ,
ਕਿਉਂਕਿ ਸਭ ਤੋਂ ਵੱਡਾ ਸਾਡਾ ਸ਼ਹਿਰ ਦਾ ਮੁੱਦਾ ਸੀ ਸੀਵਰੇਜ ਦਾ ਪਾਣੀ ਦਾ, ਜਿਹੜਾ ਟੂਟੀਆਂ ਵਿੱਚ ਪਾਣੀ ਆ ਰਿਹਾ ਸੀ, ਉਹ ਗੰਦਾ ਪਾਣੀ ਸੀਵਰੇਜ ਦਾ ਮਿਕਸ ਹੋ ਗਿਆ ਰਿਹਾ ਸੀ। ਕਿਉਂਕਿ ਤਿੰਨ ਵਾਰੀ ਰਾਜਾ ਵੜਿੰਗ ਨੂੰ ਬਣਾਤਾ, ਉਸ ਤੋਂ ਕੋਈ ਮਸਲਾ ਹੱਲ ਨਹੀਂ ਹੋਇਆ। ਮਨਪ੍ਰੀਤ ਨੂੰ ਬਣਾਇਆ, ਉਹ ਤੋਂ ਕੋਈ ਮਸਲਾ ਹੱਲ ਨਹੀਂ ਹੋਇਆ। ਤੇ ਬਾਈ ਡਿੰਪੀ ਆਮ ਆਦਮੀ ਪਾਰਟੀ ਵਿੱਚ ਆਉਣ ਦੇ ਨਾਲ ਨਾਲ ਦੀ ਨਾਲ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਏ ਸੀ, ਜਿਹਦੇ ਨਾਲ ਕੰਮ ਸ਼ੁਰੂ ਹੋ ਚੁੱਕਿਆ ਤੇ ਕੰਮ ਤੇ ਲੋਕਾਂ ਨੇ ਕੰਮ ਦੇ ਆਧਾਰ ਤੇ ਬਾਈ ਡਿੰਪੀ ਨੂੰ ਵੋਟਾਂ ਪਾਈਆਂ।
ਜੀ, ਤਾਂ ਆਹ ਹਾਲਾਤ ਦੇਖ ਸਕਦੇ ਹੋ ਤੁਸੀਂ, ਘਰ ਦੇ ਜਿਹੜੇ ਹਾਲਾਤ ਹੈ, ਲੋਕ ਜਿਹੜੇ ਪਿਆਰ ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਜ ਦਾ ਦਿਨ ਮਸਾਂ ਹੀ ਲਿਆਂਦਾ। ਹਾਂਜੀ ਹਾਂ
ਜੀ ਆ ਜਰੂਰ ਬਾਈ, ਤਾਂ ਕਿਵੇਂ ਮਹਿਸੂਸ ਹੋ ਰਿਹਾ, ਕਿਵੇਂ ਮਹਿਸੂਸ ਹੋ ਰਿਹਾ?
ਬਾਈ ਦੇਖੀ ਮਾੜਾ। ਬਾਈ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿਉਂਕਿ dimpy dhillon ਜਿੰਦਾਬਾਦ।
ਕਿਹੜੀ ਜਗ੍ਹਾ ਤੋਂ?
gidderbaha ਤੋਂ ਬਾਈ ਜੀ।
ਤੋਂ। ਕੀ ਕੀ ਲੱਗਦਾ ਇਸ ਵਾਰੀ gidderbaha ਨੂੰ, gidderbaha ਦਾ ਉਮੀਦਵਾਰ ਹੀ ਜਿੱਤ ਗਿਆ ਹੈ? ਹਜੇ ਥੋੜਾ ਜਿਹਾ ਰਿਜ਼ਲਟ ਬਾਕੀ ਹੈ।
ਜਿੰਨਾ ਬਾਈ ਜੀ ਨੇ ਸੰਜਮ ਰੱਖਿਆ ਨਾ ਜੀ, ਉਹਨਾਂ ਕੋਈ ਹੋਰ ਬੰਦਾ ਲੀਡਰ ਨਹੀਂ ਰੱਖ ਸਕਦਾਗਾ। ਜਿੰਨਾ ਦਿਲ ਪੱਥਰ ਬਾਈ ਜੀ ਨੇ ਪੱਥਰ ਦੇ ਦਿਲ ਰੱਖਿਆ ਨਾ, ਕੋਈ ਨਹੀਂ ਰੱਖ ਸਕਦਾ।
ਜੀ, ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਜਿਹੜੀ ਤਸਵੀਰ ਆ ਜ਼ਰੂਰ ਦਿਖਾ ਦਿਓ। dimpy dhillon ਨੂੰ ਪਿਆਰ ਕਰਨ ਕਿਵੇਂ ਮਹਿਸੂਸ ਹੋ ਰਿਹਾ ਬਾਈ ਫਿਰ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀਰ ਜੀ ਸਾਨੂੰ, ਅੱਜ ਅਸੀਂ ਖੁਸ਼ੀ ਬਿਆਨ ਕਰ ਨਹੀਂ ਸਕਦੇ ਆਪਣੀ। ਇਸ ਪਲ ਦਾ ਸਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਪਿਛਲੀ ਵਾਰ ਵੀ ਅਸੀਂ ਜਿੱਤਦੇ ਜਿੱਤਦੇ ਹਾਰ ਦਾ ਸਾਹਮਣਾ ਕਰਨਾ ਪਿਆ, ਲੇਕਿਨ ਐਤਕੀ ਜਿਹੜਾ ਮਾਲਕ ਨੇ ਰੰਗ ਲਾਇਆ dimpy dhillon ਪਰਿਵਾਰ ਤੇ, ਸਾਨੂੰ ਬਹੁਤ ਉਤਸ਼ਾਹ ਆ, ਬਹੁਤ ਖੁਸ਼ੀ ਹੈ। ਸਾਰਿਆਂ ਨੂੰ ਵਧਾਈ ਦੇ ਪਾਤਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਪੰਜਾਬ ਵਾਸੀਆਂ ਨੂੰ। Thank you ਵੀਰ
ਜੀ। ਤਾਂ ਇੱਧਰ ਜਿਹੜੇ ਬਾਈ ਰੰਗ ਲਗਾ ਰਹੇ ਆ, ਬਾਈ ਫਿਰ ਮੈਨੂੰ ਲੱਗਦਾ ਰੰਗ ਸੁਬਾਹ ਸਬਾ ਹੀ ਲੈ ਲਏ ਹੋਣਗੇ।
ਹਾਂ ਬਾਈ, ਸਿੱਧੀ ਜਿੱਤ ਹੋਈ ਪਈ ਸੀ ਯਾਰ, ਉਦੋਂ ਦੀ ਹੋਈ ਪਈ ਸੀ।
ਠੀਕ ਹੈ।
ਹਾਂ
ਬਾਈ, ਜਿਵੇਂ ਇਹ ਜਿਹੜੀ ਹੌਟ ਸੀਟ ਸੀ, ਕਿਉਂਕਿ ਇੱਥੋਂ ਰਾਜਾ ਵੜਿੰਗ ਜੀ ਖੜੇ ਸੀ, ਲੱਗਦਾ ਸੀ ਵੀ ਇਸ ਤਰੀਕੇ ਨਾਲ ਇੰਨੀ ਲੀਡਿੰਗ ਦੇ ਨਾਲ ਅੱਗੇ ਜਾਓਗੇ?
ਹਾਂ ਬਾਈ, ਉਹ ਦਿਸੀ ਜਾਂਦਾ ਸੀ, ਵੜਿੰਗ ਨੇ ਕੀਤਾ ਹੀ ਕੁਛ ਨਹੀਂ ਯਾਰ 12 13 ਸਾਲਾਂ ਚ ਬਾਈ, ਸਾਰੇ ਲੋਕ ਅੱਕੇ ਹੀ ਪਏ ਸੀ ਇਹਦੇ ਤੋਂ।
ਸਾਰਾ ਰੁਕਿਆ ਹੋਇਆ।
ਹਾਂ, ਸਾਰਾ ਵਿਕਾਸ ਰੁਕਿਆ ਹੋਇਆ ਸੀ।
ਜੀ
ਹਾਂ ਬਾਈ,
ਲੋਕ ਨਕਾਰ ਚੁੱਕੇ ਸੀ ਰਾਜੇ ਵੜਿੰਗ ਨੂੰ, ਇਸੇ ਕਰਕੇ ਜਿੱਤ ਬਾਈ ਦੀ ਕਲੀਅਰ ਹੀ ਸੀਗੀ ਬਾਈ।
ਇਹ ਬਾਈ ਵੋਟ ਆ ਜਿਹੜੀ ਇਹ dimpy dhillon ਨੂੰ ਪਈ ਆ ਜਾਂ ਆਮ ਆਦਮੀ ਪਾਰਟੀ ਨੂੰ?
ਇਹ ਬਾਈ ਜੀ dimpy dhillon ਨੂੰ ਵੋਟ ਪਾਈ ਆ। dimpy dhillon ਨੂੰ ਇਹ ਹਲਕੇ ਦੇ ਬਹੁਤ ਲੋਕ ਪਿਆਰ ਕਰਦੇ ਆ।
ਬਾਈ ਜੀ, dimpy dhillon ਨੂੰ ਪਈ ਆ।
ਵੋਟ ਜਿੱਤ ਹੋਈ ਹੈ, dimpy dhillon ਨੂੰ ਵੋਟ ਪਈ ਹੈ ਜੀ।
ਬਹੁਤ ਬਹੁਤ ਸ਼ੁਕਰੀਆ। ਤਾਂ ਆ ਲਓ ਇੱਧਰ ਬਾਬਾ ਜੀ, ਕਿਵੇਂ ਹੋ?
ਬਹੁਤ ਵਧੀਆ।
ਤੁਸੀਂ ਵੀ ਰੰਗ ਨਾਲ ਲਿਬੜੇ ਫਿਰਦੇ ਹੋ।
ਤੇ ਰੰਗ ਨਾਲ ਲਿਬੜਨਾ ਹੀ, ਬਹੁਤ ਸਾਲ ਹੋ ਗਏ ਯਾਰ।
ਕਿਵੇਂ?
ਤਾਂ ਆਰੋ ਕਿਵੇਂ ਹੋ ਬਾਈ? ਠੀਕ?
ਬਹੁਤ ਵਧੀਆ ਬਾਈ ਜੀ।
ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ, dimpy dhillon ਬਹੁਤ ਵਧੀਆ ਲੀਡ ਨਾਲ ਜਿੱਤ ਰਹੇ ਆ ਬਾਈ ਜੀ।
ਜਿਆਦਾ ਖੁਸ਼ੀ ਆ ਕਿਉਂਕਿ ਸਾਡਾ ਬਾਈ ਡਿੰਪੀ ਜਿੱਤਿਆਗਾ, ਸਾਨੂੰ ਬਹੁਤ ਹੀ ਜ਼ਿਆਦਾ ਚਾਅ ਗਾ, ਬਹੁਤ ਹੀ ਜ਼ਿਆਦਾ। ਵਿਆਹ ਦਾ ਚਾਅ ਨਹੀਂ ਜਿੰਨਾ ਸਾਡੇ ਬਾਈ ਦਾ ਚਾਅ, ਪਟਾਕੇ ਪਾਵਾਂਗੇ ਹੁਣ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਆ, ਸਾਡਾ ਬਾਈ ਡਿੰਪੀ ਜਿੰਦਾਬਾਦ
ਜੀ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਆ ਜਿਹੜੀ ਤਸਵੀਰ ਆ ਜ਼ਰੂਰ ਲੈ ਲਓ ਜੀ।
ਬਹੁਤ ਹੀ ਵਧੀਆ ਸਾਨੂੰ ਜੀ, ਐਡਾ ਸਾਨੂੰ ਆਇਆ, ਇਸ ਖੁਸ਼ੀ ਹੋਈ ਆ ਸਾਨੂੰ ਬਾਈ ਡਿੰਪੀ ਜਿੱਤਣ ਦੀ, ਬਹੁਤ ਵਧੀਆ ਖੁਸ਼ੀ ਹੋਈ ਆ, ਐਤਕੀ ਕੰਮ ਵੀ ਹੋਣਗੇ।
ਜੀ ਜੀ, ਤਾਂ ਜੀ, ਤਾਂ ਇੱਧਰ ਵੀ ਚੱਲ ਵੜਦੇ ਆ ਆਪਾਂ, ਪਟਾਕੇ ਪਟੂਕੇ ਚੱਲ ਰਹੇ ਆ, ਤਾਂ ਇੱਧਰ ਦੀ ਗੱਲਬਾਤ ਕਰ ਲੈਨੇ ਆ। ਆ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਰੰਗ ਦੇ ਨਾਲ ਸਾਰੇ ਲਿਬੜ ਗਏ ਤੁਸੀਂ, ਕਿੰਨੀ ਕੁ ਖੁਸ਼ੀ ਹੈ?
ਬਾਹਲੀ ਖੁਸ਼ੀ ਆ, ਹੱਥ ਤੋਂ ਬਾਹਲੀ ਪੁੱਤ, ਬਾਹਲੀ ਪੁੱਜ ਕੇ।
ਇਹ ਬਾਪੂ ਜੀ, ਇੰਨੀ ਲੀਡਿੰਗ ਲੈ ਕੇ ਜਾਣੀ ਔਖੀ ਬਹੁਤ ਸੀ।
ਔਖੀ ਨਹੀਂ, ਪਹਿਲਾਂ ਸਾਰੇ ਅੱਕੇ ਪੈਸਾ ਰਾਜੇ ਤੇ ਤਾਂ ਲਈ ਆ।
ਚੱਕ ਤੇ ਫੱਟੇ ਆ।
ਕਿਉਂ ਵੀ ਦੁੱਧ ਮੱਖੀ ਕੱਢਤੀ ਜਾਵਾਂ ਬਾਹਰ।
ਦੁੱਧ ਚੋਂ ਮੱਖੀ ਕੱਢਤੀ।
ਹਾਂ।
ਔਰ ਉਹ ਕਹਿੰਦੇ ਸੀ ਵੀ ਜਿਹੜਾ ਹਲਕਾ ਪਿਆਰ ਬਹੁਤ ਕਰਦਾ, ਅੰਮ੍ਰਿਤਾ ਵੜਿੰਗ ਜਿੱਤ ਸਕਦੇ ਆ, ਪਰ ਇਸ ਤਰੀਕੇ ਨਾਲ ਇੰਨੀ VOTING ਦੇ ਨਾਲ ਜਿੱਤਣਾ।
ਕੱਲਾ ਪਿਆਰ ਅਸੀਂ ਨਹੀਂ ਕਰਦੇ, ਡਿੰਪੀ ਸਾਨੂੰ ਬੜਾ ਕਰਦਾ ਪੁੱਜ ਕੇ।
ਡਿੰਪੀ ਤੁਹਾਨੂੰ ਪਿਆਰ ਬਹੁਤ ਕਰਦਾ।
ਬਹੁਤ ਕਰਦਾ
ਜੀ। ਤਾਂ ਬਈ ਕਿਵੇਂ ਲੱਗਦਾ, ਕਿਉਂਕਿ ਜਿਹੜੀਆਂ ਇਹ ਖੁਸ਼ੀਆਂ ਪਰਿਵਾਰ ਨੂੰ ਬਹੁਤ ਲੰਮੇ ਸਮੇਂ ਬਾਅਦ ਮਿਲੀਆਂ?
ਬਹੁਤ ਵਧੀਆ ਲੱਗਦਾ ਜੀ, ਨਜ਼ਾਰਾ ਆ ਗਿਆ ਧਰਮ ਦਾ।
ਨਜ਼ਾਰਾ ਆ ਗਿਆ ਧਰਮ ਦਾ। ਤਾਂ ਆਰੋ ਇੱਧਰ ਗੱਲਬਾਤ ਕਰ ਲੈਣੀ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਹਾਂ ਵਧੀਆ ਜੀ।
ਤੁਹਾਡੇ ਕੱਪੜੇ ਗੁਲਾਬੀ ਹੋ ਗਏ।
ਕੋਈ ਨਹੀਂ ਜੀ, ਕੋਈ ਨਹੀਂ, ਧੰਨਵਾਦ ਧੰਨਵਾਦ ਜੀ। ਕੋਈ ਹਾਂ ਨਜ਼ਾਰਾ ਜੀ।
ਠੀਕ ਹੈ ਨਜ਼ਾਰਾ? ਤਾਂ ਬਾਈ ਕਿਵੇਂ ਹੋ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ gidderbaha ਸਮੂਹ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੱਡੇ ਫਰਕ ਨਾਲ ਬਾਈ ਨੂੰ ਜਿਤਾਇਆ ਬਾਈ ਜੀ ਇੰਨਾ ਕੰਮ ਕਰਨਗੇ, ਮਤਲਬ ਜਿਹੜੇ ਲੋਕਾਂ ਦੇ ਪੈਂਡਿੰਗ ਕੰਮ ਪਏ ਹੈ, ਸਭ ਵਧੀਆ ਕਰਨਗੇ ਬਾਈ ਜੀ।
ਜੀ। ਬਾਈ ਲੱਗਦਾ ਸੀ ਇਸ ਤਰੀਕੇ ਨਾਲ ਐਡੀ ਲੀਡਿੰਗ ਦੇ ਨਾਲ ਅੱਗੇ ਜਾਣਗੇ?
ਹਾਂਜੀ, ਲੱਗਦਾ ਹੀ ਸੀ, ਪਹਿਲੇ ਲੱਗਦਾ ਸੀ ਬਾਈ ਜੀ, ਸਾਨੂੰ ਮਾਹੌਲ ਦੱਸ ਰਿਹਾ ਸੀਗਾ।
ਜੀ ਠੀਕ ਹੈ।
ਠੀਕ ਹੈ ਜੀ।
ਜੀ, ਕਿਹੜਾ ਪਿੰਡ ਆ ਬਾਈ ਦਾ?
ਭੂੰਦੜਾ ਜੀ।
ਭੂੰਦੜ ਹੈ। ਬਾਈ ਇੰਨੀ ਬਾਟੋ ਫਿਰ ਕਦੋਂ ਆਏ ਸੀ? ਸਵੇਰ ਹੀ ਆ ਗਏ ਸੀ?
ਤੜਕੇ ਦੇ ਆਏ ਭਰਾਵਾ, ਰੋਟੀ ਵੀ ਖਾਣੀ
ਆ ਗਏ ਸੀ?
7 ਵਜੇ ਬਾਈ ਜੀ, 7 ਵਜੇ।
7 ਵਜੇ ਆ ਗਏ ਸੀ?
ਹਾਂਜੀ।
ਕਿਉਂ 7 ਵਜੇ ਕਾਹਤੋਂ ਆ ਗਏ ਸੀ?
7 ਉਤਸ਼ਾਹ ਹੀ ਇੰਨਾ ਬਾਈ ਜੀ।
ਅੱਛਾ।
ਹਾਂ ਬਟ dimpy dhillon ਜਿੰਦਾਬਾਦ।
ਹਾਂ, ਪਤਾ ਸੀ ਵੀ ਪਤਾ ਲੱਗ ਗਿਆ।
ਖੜਿਆ ਨਹੀਂ ਜਾਂਦਾ ਸੀ ਪਿੰਡ।
ਕਿਵੇਂ ਬਾਈ?
ਪਿੰਡ ਖੜਿਆ ਹੀ ਨਹੀਂ ਜਾਂਦਾ ਸੀ, ਐ ਸੀਗਾ ਵੀ ਕਿਹੜੇ ਟਾਈਮ ਗਿੱਦੜਵੇ ਚੱਲ ਗਏ ਆਪਾਂ।
ਹੁਣ ਫਿਰ ਬੈਠੇ ਹੋ, ਭੰਗੜਾ ਭੁੰਗੜਾ ਪਾਉਂਦੇ, ਮੈਨੂੰ ਲੱਗਦਾ
ਨਾ ਅਸੀਂ ਪਾ ਕੇ ਭੰਗੜਾ ਆ ਗਏ ਆ, ਹੁਣ ਫੇਰ ਸ਼ਿਫਟ ਲਾਵਾਂਗੇ ਦੁਬਾਰਾ। ਹਾਂ, ਵੈਲੀ ਅੱਜ ਕੱਲ੍ਹ ਚੋਟੀ ਦਾ ਰਗੜ ਕੇ ਰੱਖਿਆ।
ਕਿਹੜਾ ਵੈਲੀ ਰਗੜਤਾ?
ਕਾਂਗਰਸ ਦੇ।
ਤਾਂ ਇਹ ਰਾਜੇ ਵੜਿੰਗ ਦੀ ਗੱਲ ਕਰੀਏ ਤਾਂ 12 ਸਾਲ gidderbaha ਦੇ ਵਿੱਚ ਰਹੇ ਆ।
ਹਾਂ।
ਇੰਪੋਸੀਬਲ ਕਹਿ ਸਕਦੇ ਹਾਂ, ਬਹੁਤ ਔਖਾ ਸੀ ਇੰਨੀ ਵੋਟ ਲੀਡਿੰਗ ਦੇ ਨਾਲ ਜਿੱਤਣਾ।
ਬਾਈ ਜੀ, ਜੇ ਕੋਈ ਕੰਮ ਕੀਤੇ ਹੁੰਦੇ ਤਾਂ ਲੋਕ ਵੋਟ ਪਾਉਂਦੇ ਨਾ। ਜਦੋਂ 13 ਸਾਲਾਂ 'ਚ ਉਹਨਾਂ ਨੇ ਕੋਈ ਕੰਮ ਹੀ ਨਹੀਂ ਕੀਤਾ ਤੇ ਲੋਕਾਂ ਨੇ ਮੂੰਹ ਮੋੜ ਲਿਆ ਆਪਦਾ ਤੇ ਰਗੜ ਕੇ ਰੱਖਦਾ ਫਿਰ ਵੈਲੀ ਚੋਟੀ ਦਾ।
ਬਾਈ, ਇਹ ਜਿਹੜੀ ਇਹ ਇੱਕ ਗੱਲ ਹੋਰ ਸਵਾਲ ਪੁੱਛਦਾ ਮੈਂ, ਇਹ ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਨੂੰ ਪਈ ਹੈ ਜਾਂ dimpy dhillon ਨੂੰ ਪਈ ਹੈ?
ਇਹ ਦੇਖੋ ਜੀ, ਜ਼ਿਆਦਾਤਰ ਉਤਸ਼ਾਹ ਸੀ ਜਿਹੜਾ ਜਨਤਾ ਦਾ ਬਾਈ ਨਹੀਂ ਸੀਗਾ ਬਾਈ ਲਈ। ਹਾਂਜੀ, ਉਤਸ਼ਾਹ ਬਹੁਤ ਸੀਗਾ ਬਾਈ ਲਈ।
ਤਾਂ ਇੱਧਰ ਵੀ ਗੱਲਬਾਤ ਕਰਦੇ ਆਂ। ਬਾਈ, ਕਿਹੜਾ ਪਿੰਡ ਹੈ?
ਪੌਂਦਲ ਪਿੰਡ ਹੈ ਜੀ ਆਪਣਾ।
ਤੁਸੀਂ ਵੀ ਫਿਰ 7 ਵਜੇ ਆ ਗਏ?
ਹਾਂਜੀ।
ਇੰਨਾ ਉਤਸ਼ਾਹ ਕਿਵੇਂ ਸੀ?
ਸਾਨੂੰ ਰਾਤ ਨੂੰ ਨੀਂਦ ਨਹੀਂ ਆਈ, ਹੋਰ ਦੱਸ।
ਨੀਂਦ ਨਹੀਂ ਆਈ, ਕਿਵੇਂ ਬਾਈ ਨੀਂਦ?
ਕਿਉਂਕਿ ਯਾਰ ਗਿਣਤੀ ਚੱਲਣੀ ਸੀ ਸੁਬਾਹ, ਅਸੀਂ ਆਖਿਆ ਵੀ ਟਾਈਮ ਨਾਲ ਚੱਲ ਕੇ ਗਿਣਤੀ ਕਰਵਾਉਣੀ।
ਰਾਜੇ ਦਾ ਹਕਾਰ ਟੁੱਟ ਗਿਆ ਜੀ।
ਕਿਵੇਂ ਬਾਈ?
ਰਾਜੇ ਦਾ ਹਕਾਰ ਟੁੱਟ ਗਿਆ।
ਨਹੀਂ ਬਾਈ, ਉਹ ਤਾਂ ਕਹਿੰਦਾ ਮੈਂ ਡਾਊਨ।
ਨਹੀਂ, ਟੁੱਟ ਗਿਆ, ਸਾਨੂੰ ਤੁਹਾਡੇ ਸਾਹਮਣੇ ਆ। ਉਹ ਤਾਂ ਮੰਨ ਕੇ ਚੱਲ 100 200 ਆਂਦਾ ਸੀਗਾ ਤੇ ਹੁਣ ਹਜ਼ਾਰਾਂ ਦੀ ਗਿਣਤੀ ਹੋ ਗਈ, 20,000 ਪਲੱਸ ਗਏ।
ਤਾਂ ਇੱਧਰ ਢੋਲ ਪੈ ਰਹੇ ਆ, ਦੇਖ ਸਕਦੇ ਹੋ ਤੁਸੀਂ ਢੋਲ ਧਮਾਕੇ। ਤਾਂ ਆਹ ਦੇਖ ਸਕਦੇ ਹੋ ਤੁਸੀਂ ਭੰਗੜਾ ਪਾ ਰਹੇ ਆ। ਬਾਈ, ਗੋਡੇ ਗੁੱਡੇ ਨਹੀਂ ਦੁਖਦੇ?
ਹਾਂਜੀ।
ਭੰਗੜਾ ਪਾਉਣੇ ਹੋ, ਗੋਡੇ?
ਕੋਈ ਨਹੀਂ ਦੁਖਦਾ, ਅੱਜ ਸਾਨੂੰ ਮਸਾ ਤੁਹਾਨੂੰ ਜੋੜ ਮਿਲਿਆ।
ਤਾਂ ਇੱਧਰ ਭੰਗੜੇ ਪੈ ਰਹੇ ਆ, ਗੋਡੇ ਨਹੀਂ ਦੁਖਦੇ? ਉਮਰ
ਨਹੀਂ ਦੁਖਦੇ, ਜਮਾਂ ਨਹੀਂ ਦੁਖਦੇ ਜੀ ਗੋਡੇ। ਬੜੀ ਖੁਸ਼ੀ ਹੈ ਡਿੰਪੀ ਜਿੱਤਣ ਦੀ, ਬਹੁਤ ਜ਼ਿਆਦਾ ਜ਼ਿਆਦਾ ਖੁਸ਼ੀ ਹੈ ਸਾਨੂੰ, ਤਾਂ ਨਹੀਂ ਦੁਖਦੇ ਜੀ।
ਹਲੇ ਥੋੜਾ ਜਿਹਾ ਰਿਜ਼ਲਟ ਬਾਕੀ ਹੈ, ਥੋੜੇ ਰਾਉਂਡ ਬਾਕੀ।
ਹਾਂ, ਰਾਉਂਡ ਬਾਕੀ, ਜਿੱਤੂਗਾ ਸਾਰੇ ਰਾਉਂਡ, ਵਧੂਗੀ, ਘਟਦੀ ਨਹੀਂ, ਵਧੂਗੀ, ਘਟੂਗਾ, ਵਧੂਗਾ।
10 ਸਾਲ ਬਾਅਦ ਮੌਕਾ ਮਿਲਿਆ ਮਸਾ ਯਾਰ, ਰੱਬ ਨੇ ਸੁਣੀ ਆ। ਹੁਣ ਚ ਤਾਂ ਥੋੜਾ ਹਰੂ ਆਣਾ, ਕਿਰਪਾ ਹੀ ਆ ਮਹਾਰਾਜ ਦੀ, ਤੁਹਾਡੇ ਅੱਗੇ ਸਿਰ ਤੇ ਤੂੰ ਪਹਿਲਾਂ ਹੀ ਵੇਖ ਅੰਦਰ ਮੈਂ।
ਇਹ ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਨੂੰ ਪਈ ਹੈ ਜਾਂ dimpy dhillon?
dimpy dhillon ਨੂੰ ਪਈ ਹੈ ਜੀ ਵੋਟ।
dimpy dhillon.
ਸਾਰੀ ਵਾਢੇ ਨਾਲ, ਹਾਂ, dimpy dhillon. ਹਾਂਜੀ, ਬਹੁਤ ਵਧੀਆ ਬੰਦਾ ਜੀ, ਬਹੁਤ ਵਧੀਆ ਬੰਦਾ ਜੀ।
ਹਾਂ, ਲੋਕਲ ਬੰਦਾ।
ਲੋਕਲ ਬੰਦਾ ਜੀ।
ਬਾਈ ਜੀ ਬਹੁਤ। ਤਾਂ ਦੇਖ ਸਕਦੇ ਹੋ ਬੜਾ ਉਤਸ਼ਾਹ ਭਰਿਆ ਮਾਹੌਲ ਹੈ, ਭੰਗੜੇ ਪਾਏ ਜਾ ਰਹੇ ਆ, ਝੰਡੇ ਲਹਿਰਾਏ ਜਾ ਰਹੇ ਆ, ਰੰਗ ਲਗਾਏ ਜਾ ਰਹੇ ਆ। dimpy dhillon ਦੇ ਘਰ ਦੇ ਹਾਲਾਤ ਦਿਖਾ ਰਹੇ ਆ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਇਸ ਵਕਤ। ਇੱਧਰਲੇ ਪਾਸੇ ਕੈਮਰਾਮੈਨ ਨੂੰ ਕਹੂੰਗਾ ਬਾਈ ਤਸਵੀਰ ਜ਼ਰੂਰ ਦਿਖਾ ਦਿਓ ਜੀ।